ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਸੋ ਅੱਜ ਦਾ ਜਿਹੜਾ ਬਲੌਗ ਹੈਗਾ, ਅੱਜ ਵੀ ਸਾਡੇ ਜਿਹੜੇ ਨਵੇਂ ਬਣੇ ਸਰਪੰਚ ਸਾਹਿਬ ਮਾਸਟਰ ਕਰਮਜੀਤ ਜੀ, ਉਹ ਪਿੰਡ ਦਾ ਧੰਨਵਾਦ ਕਰਨ ਆ ਰਹੇ ਆ ਜੀ। ਹਾਲਾ ਹੈਗੇ ਉੱਪਰਲੇ ਬੈਂਸੀ, ਉੱਪਰਲੇ ਬੈਂਸੀ ਤੇ ਬਾਅਦ ਹੁਣ ਇੱਥੇ ਨੂੰ ਮਾੜਾ ਪੰਦਰਾਂ ਮਿੰਟ ਤੱਕ ਆਉਣਾ ਹੈ ਜੀ। ਤੇ ਪਿਛਲੇ ਬਲੌਗ ਨੂੰ ਵੀ ਬਹੁਤ ਸਾਰਾ ਪਿਆਰ ਦਿੱਤਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੁਹਾਨੂੰ ਪਤਾ ਹੀ ਹੈ ਜਿਹਦਾ ਨਾਮ ਹੈਗਾ Parminder vlog farm YouTube channel. ਆਜੋ ਫਿਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਆ ਗਏ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਭਾਈ ਬੇਨਤੀ ਹੈ ਕਿ ਨਵੀਂ ਚੁਣੀ ਹੋਈ ਪੰਚਾਇਤ ਗੁਰੂ ਕਾ ਮਨ ਵਸਾਇਆ, ਕਹੈ ਨਾਨਕ ਆਨੰਦ।
ਆ ਜਾਓ, ਆ ਜਾਓ, ਚੱਲ ਟੱਪ ਜਾਓ, ਚੱਲਦਾ ਹੈ।
ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਸਹਾਈ। ਅਰਜਨ ਸਮੂਹ ਨਗਰ ਨਿਵਾਸੀ ਸੰਗਤਾਂ ਹਾਜ਼ਰ ਹੋਈਆਂ ਹਨ। ਅਰਦਾਸ ਬੇਨਤੀ ਹੈ ਸੱਚੇ ਪਾਤਸ਼ਾਹ ਜੀਓ, ਆਪ ਜੀ ਨੇ ਕਿਰਪਾ ਕਰੀ ਸਮੂਹ ਪੰਚਾਇਤ ਸਰਬ ਸੰਮਤੀ ਦੇ ਨਾਲ ਚੁਣੀ ਗਈ ਹੈ। ਸੱਚੇ ਪਾਤਸ਼ਾਹ ਜੀ, ਸਾਰੀ ਪੰਚਾਇਤ ਆਪ ਜੀ ਦੇ ਦਰ ਤੇ ਆਪ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਪਹੁੰਚੇ ਹੋਏ ਹਨ। ਸੱਚੇ ਪਾਤਸ਼ਾਹ ਜੀ, ਕਿਰਪਾ ਕਰਨੀ ਪੰਚਾਇਤ ਨੂੰ ਪੰਜ ਸਾਲ ਸੱਚੇ ਪਾਤਸ਼ਾਹ ਜੀ ਜੋ ਸਮਾਂ ਮਿਲਿਆ ਉਹਦੇ ਅੰਦਰ ਸੇਵਾ ਕਰਨ ਦੀ ਬਲ ਬਖਸ਼ਣੇ। ਸੱਚੇ ਪਾਤਸ਼ਾਹ ਜੀ, ਚੜ੍ਹਦੀ ਕਲਾ ਰੱਖਣੀ, ਨਗਰ ਖੇੜੇ ਤੇ ਸੁਖ ਵਰਤਾਣੀ, ਮਿਹਰਾਂ ਕਰਨੀਆਂ। ਸੱਚੇ ਪਾਤਸ਼ਾਹ ਜੀ, ਆਪਣੇ ਨਾਮ ਤਪਣਾ, ਨਾਮ ਜਪਾਣਾ। ਸਤਿਗੁਰੂ ਜੀ ਕਿਰਪਾ ਕਰਨੀ, ਅੰਮ੍ਰਿਤ ਵੇਲੇ ਦੇ ਦਰਸ਼ਨ ਬਖਸ਼ਣੇ, ਚੜ੍ਹਦੀਆਂ ਕਲਾ। ਸਤਿਗੁਰੂ ਜੀ ਸੱਚੇ ਪਾਤਸ਼ਾਹ ਜੀ, ਗੁਰਸਿੱਖੀ ਦਾਨ ਬਖਸ਼ਣਾ, ਚੜ੍ਹਦੀਆਂ ਕਲਾ ਰੱਖਣੀਆਂ। ਸਤਿਗੁਰੂ ਜੀ, ਤਿਲ ਫੁੱਲ ਭੇਟਾਵਾਂ ਹਾਜ਼ਰ ਕੀਤੀਆਂ ਗਈਆਂ ਹਨ। ਸੱਚੇ ਪਾਤਸ਼ਾਹ ਜੀ, ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ। ਸੱਚੇ ਪਾਤਸ਼ਾਹ ਜੀ, ਕਿਰਤ ਕਮਾਈਆਂ ਚ ਵਾਧੇ ਪਾਣੇ, ਸਤ ਸੰਤੋਖ ਬਖਸ਼ਣਾ। ਸੱਚੇ ਪਾਤਸ਼ਾਹ ਜੀ ਦੇ ਹਜ਼ੂਰ ਕੜਾਹ ਪ੍ਰਸ਼ਾਦ ਦੀ।
ਰਾਜੋ ਸਤਿਗੁਰ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ, ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਪਹਿਲਾਂ ਵੀ ਕੁਝ ਦਿਨ ਪਹਿਲਾਂ ਗੁਰੂ ਘਰ ਦੇ ਅੰਦਰ ਇਕੱਠ ਹੋਇਆ ਸੀ, ਉਦੋਂ ਵੀ ਅਸੀਂ ਇਹ ਗੱਲ ਇੱਥੋਂ ਬੋਲੀ ਸੀ ਕਿ ਜੋ ਤੁਸੀਂ ਅੱਜ ਕਾਰਜ ਕੀਤਾ ਹੈ, ਕਾਰਜ ਤਾਂ ਕਈ ਦਿਨ ਪਹਿਲਾਂ ਹੋ ਗਿਆ ਸੀ, ਪਰ ਕੁਝ ਕਾਨੂੰਨੀ ਅੜਚਣਾਂ ਵੀ ਆ ਸਕਦੀਆਂ ਸਨ। ਉਹ ਸਾਰੀਆਂ ਅੜਚਣਾਂ ਨੂੰ ਪਾਸੇ ਕਰਕੇ ਅੱਜ ਇੱਕ ਡਿਕਲੇਰੇਸ਼ਨ ਹੋਈ ਹੈ। ਅੱਜ ਇੱਕ ਜੋ ਪੰਚਾਇਤ ਆਪਾਂ ਚੁਣਨੀ ਹੈ, ਉਹ ਸਰਬਸੰਮਤੀ ਨਾਲ ਚੁਣਾਂਗੇ। ਗੁਰੂ ਪਿਆਰਿਓ, ਪਿਛਲੇ ਸੱਤ ਅੱਠ ਦਿਨ ਦੇ ਪ੍ਰੋਸੈਸ ਨੂੰ ਛੱਡ ਕੇ ਅਗਰ ਇਸ ਪ੍ਰੋਸੈਸ ਦੇ ਵਿੱਚ ਸਭ ਤੋਂ ਵੱਧ ਜੋ ਅਹਿਮ ਰੋਲ ਰਿਹਾ ਹੈ, ਉਹ ਹੈ ਸਰਦਾਰ ਧਰਮ ਸਿੰਘ ਜੀ ਉਹਨਾਂ ਦਾ, ਕਿਉਂਕਿ ਉਹਨਾਂ ਨੇ ਆਪਣੀ ਉਮੀਦਵਾਰੀ ਵਾਪਸ ਲਈ ਔਰ ਇਹਨਾਂ ਦੇ ਵਾਸਤੇ ਮੈਦਾਨ ਖਾਲੀ ਛੱਡਿਆ ਔਰ ਬਹੁਤ ਵਧੀਆ ਫੈਸਲਾ ਸੀ ਇਹ। ਅੱਜ ਪਿੰਡ ਦੀ ਭਾਈਚਾਰਕ ਸਾਂਝ ਜਿਹੜੀ ਉਸੇ ਤਰ੍ਹਾਂ ਬਰਕਰਾਰ ਰਹੀ, ਭਾਵੇਂ ਕਿ ਪਿਛਲੇ ਸਮੇਂ ਦੇ ਵਿੱਚ ਵੀ ਇਲੈਕਸ਼ਨ ਹੋਇਆ ਸੀ, ਉਦੋਂ ਵੀ ਇੱਕ ਸਾਡਾ ਫਰੈਂਡਲੀ ਮੈਚ ਸੀ, ਕਿਉਂਕਿ ਸਾਡੇ ਬਜ਼ੁਰਗਾਂ ਦਾ ਇਹਨਾਂ ਦੇ ਬਜ਼ੁਰਗਾਂ ਦੇ ਨਾਲ ਪਿਆਰ ਸੀ। ਇਲੈਕਸ਼ਨ ਹੋਇਆ ਤੇ ਇਲੈਕਸ਼ਨ ਤੋਂ ਬਾਅਦ ਜਾਂ ਇਲੈਕਸ਼ਨ ਦੇ ਦਰਮਿਆਨ ਜੋ ਵੀ ਪ੍ਰੋਸੈਸ ਚੱਲਿਆ ਪਿਛਲੇ ਸਮੇਂ ਦੇ ਵਿੱਚ, ਬਿਲਕੁਲ ਭਾਈਚਾਰਕ ਸਾਂਝ ਬਣਾ ਕੇ ਇਹ ਸਾਡੇ ਘਰ ਆਏ ਸੀ, ਇਹਨਾਂ ਦਾ ਸਨਮਾਨ ਕੀਤਾ, ਅਸੀਂ ਇਹਨਾਂ ਦੇ ਘਰ ਗਏ, ਇਹਨਾਂ ਨੇ ਸਾਡਾ ਸਨਮਾਨ ਕੀਤਾ। ਇੱਕ ਫਰੈਂਡਲੀ ਮੈਚ ਸੀ ਔਰ ਪੰਜਾਂ ਸਾਲਾਂ ਦੇ ਦਰਮਿਆਨ ਇਸ ਪਰਿਵਾਰ ਵੱਲੋਂ ਕਿਸੇ ਤਰ੍ਹਾਂ ਦੀ ਵੀ ਕੋਈ ਸ਼ਿਕਾਇਤ ਨਹੀਂ ਮਿਲੀ ਕਿ ਇਹਨਾਂ ਨੇ ਕੋਈ ਅੜਚਣ ਪਾਈ ਹੋਵੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਆਪਾਂ ਨੇ ਇਸ ਭਾਈਚਾਰਕ ਸਾਂਝ ਨੂੰ ਬਣਾ ਕੇ ਮਤਲਬ ਇਸੇ ਤਰ੍ਹਾਂ ਬਰਕਰਾਰ ਰਹਿਣੀ ਚਾਹੀਦੀ ਹੈ, ਰਹੇਗੀ ਵੀ। ਆਪਾਂ ਸਾਰਿਆਂ ਨੇ ਪੰਚਾਇਤ ਦਾ ਸਾਥ ਦੇਣਾ ਹੈ। ਜੋ ਨਗਰ ਵਾਸੀਓ, ਪਿਛਲੀ ਪੰਚਾਇਤ ਚੁਣੀ ਤੁਸੀਂ ਚੁਣੀ ਸੀ, ਮੈਂ ਤੁਹਾਡਾ ਬਹੁਤ ਅਸੀਂ ਧੰਨਵਾਦੀ ਹਾਂ ਸਾਡੇ ਪਰਿਵਾਰ ਵੱਲੋਂ। ਸਾਰੇ ਨਗਰ ਨੇ ਜਿਵੇਂ ਇਸ ਟਾਈਮ ਫੈਸਲਾ ਲਿਆ, ਬਹੁਤ ਹੀ ਵਧੀਆ ਇਨਸਾਨ ਸਾਡੀ ਪੰਚਾਇਤ ਦੇ ਵਿੱਚ ਸਨ। ਜਿੰਨੇ ਵੀ ਸਾਡੇ ਸੱਤ ਦੇ ਸੱਤ ਪੰਚ ਸਨ, ਸਾਰੇ ਪੜ੍ਹੇ ਲਿਖੇ ਔਰ ਸੂਝ-ਬੂਝ ਰੱਖਣ ਵਾਲੇ ਔਰ ਨਗਰ ਦੇ ਵਿੱਚ ਕੁਝ ਰੁਤਬਾ ਰੱਖਣ ਵਾਲੇ ਸਾਰੇ ਸਾਡੇ ਪੰਚ ਸਨ। ਔਰ ਸਾਰਿਆਂ ਨੇ ਬਿਲਕੁਲ ਛੇ ਸਾਲਾਂ ਦੇ ਵਿੱਚ ਬਿਲਕੁਲ ਤਾਲਮੇਲ ਦੇ ਨਾਲ ਜਿਹੜੀ ਪੰਚਾਇਤ ਉਹ ਚਲਾਈ। ਹਰ ਇੱਕ ਮਤੇ ਦੇ ਉੱਤੇ ਸਾਰੇ ਪੰਚਾਂ ਦੇ ਸਾਈਨ ਹੁੰਦੇ ਸਨ, ਸਭ ਨੂੰ ਪੜ੍ਹਾ ਕੇ ਦੱਸਿਆ ਜਾਂਦਾ ਸੀ। ਔਰ ਮੈਂ ਧੰਨਵਾਦੀ ਹਾਂ ਸਾਰੇ ਨਗਰ ਨਿਵਾਸੀਆਂ ਦਾ, ਜਿਹੜਾ ਹੁਣ ਤੁਸੀਂ ਸੱਤ ਪੰਚ ਚੁਣੇ ਹਨ, ਉਹ ਵੀ ਇਸੇ ਤਰ੍ਹਾਂ ਦੇ ਹੀ ਪੰਚ ਹਨ, ਸਾਰੇ ਹੀ ਪੜ੍ਹੇ ਲਿਖੇ, ਸੂਝਵਾਨ। ਔਰ ਇੱਕ ਹੋਰ ਤੁਸੀਂ ਮਿਸਾਲ ਕਾਇਮ ਕੀਤੀ ਹੈ ਕਿ ਜੋ ਧੀਆਂ ਭੈਣਾਂ ਨੂੰ ਸਨਮਾਨ ਦਿੱਤਾ ਜਾ ਰਿਹਾ ਸਾਰੇ ਦੁਨੀਆ ਦੇ ਵਿੱਚ, ਸਾਡੀ ਇਸ ਪੰਚਾਇਤ ਦੇ ਵਿੱਚ ਵੀ ਜੋ ਸਾਡੇ ਸਰਪੰਚ ਬਣੇ ਹਨ, ਉਹ ਵੀ ਸਾਡੀ ਭੈਣ ਹੈ। ਹੋਰ ਵੀ ਜਿਹੜੇ ਸਾਡੇ ਮਨਦੀਪ ਕੌਰ, ਤੀਜੀ ਵੀ ਮਨਦੀਪ ਕੌਰ ਔਰ ਗੁਰਮਹਿਕ ਕੌਰ, ਇਹ ਤਿੰਨ ਪੰਚ ਹਨ, ਚੌਥੀ ਸਰਪੰਚ। ਤੁਸੀਂ ਬਹੁਮਤ ਵਾਲੀ ਜਿਹੜੀ ਇੱਕ ਪੰਚਾਇਤ ਚੁਣੀ ਹੈ ਬੀਬੀਆਂ। ਸੋ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ, ਜੋ ਪਹਿਲਾਂ ਵੀ ਮੈਂ ਪਿਛਲੇ ਇਕੱਠ ਦੇ ਵਿੱਚ ਆਪ ਜੀ ਨਾਲ ਇਹ ਵਿਚਾਰ ਸਾਂਝੇ ਕੀਤੇ ਸਨ ਕਿ ਪੰਚਾਇਤ ਦੇ ਵਿੱਚ ਕੰਮ ਕਰਦੇ ਸਮੇਂ ਇਹਨਾਂ ਨੇ ਵੀ ਕੰਮ ਕਰਨਾ ਪੰਜ ਸਾਲ, ਬਹੁਤ ਸਾਰੀਆਂ ਘਾਟਾਂ ਵਾਧਾ ਰਹਿ ਜਾਂਦੀਆਂ, ਇਹਨਾਂ ਕੋਲੋਂ ਵੀ ਰਹਿ ਸਕਦੀਆਂ ਅੱਗੇ ਅਗਲੇ ਸਮੇਂ ਦੇ ਵਿੱਚ, ਸਾਡੇ ਕੋਲੋਂ ਜੇ ਕੁਝ ਰਹਿ ਗਈਆਂ ਹੋਣਗੀਆਂ, ਉਹ ਸਾਰੀਆਂ ਘਾਟਾਂ ਵਾਧਾਂ ਨੂੰ ਨਾ ਚਿਤਾਰਦੇ ਹੋਏ ਮੈਂ ਆਸ ਕਰਦਾ ਹਾਂ ਕਿ ਤੁਸੀਂ ਫੈਸਲੇ ਲੈਣ ਸਮੇਂ ਕੋਈ ਇਹ ਨਹੀਂ ਚਾਹੁੰਦਾ ਹੁੰਦਾ ਕਿ ਅਸੀਂ ਗਲਤ ਫੈਸਲਾ ਲਈਏ, ਕਿਸੇ ਦੇ ਹੱਕ ਵਿੱਚ ਲਈਏ ਜਾਂ ਕਿਸੇ ਦੇ ਵਿਰੋਧ ਦੇ ਵਿੱਚ ਲਈਏ। ਉਹ ਕੋਈ ਸਮਾਂ ਇਸ ਤਰ੍ਹਾਂ ਦਾ ਹੁੰਦਾ, ਸੋ ਇਸ ਸਮੇਂ ਦੇ ਦੌਰਾਨ ਜੇਕਰ ਕਿਸੇ ਦੇ ਕੋਈ ਵਿਰੁੱਧ ਵੀ ਫੈਸਲਾ ਲਿਆ ਗਿਆ ਹੋਵੇ ਤਾਂ ਆਸ ਹੈ ਕਿ ਤੁਸੀਂ ਖਿਮਾ ਕਰ ਦਿਓਗੇ। ਤੇ ਹੁਣ ਮੈਂ ਇੱਕ ਧਰਮ ਸਿੰਘ ਨੂੰ ਦੋ ਕੁ ਮਿੰਟ ਵਾਸਤੇ ਸਟੇਜ ਤੇ।
ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਵਾਸੀਆਂ ਨੂੰ ਭਾਈ ਬਹੁਤ ਬਹੁਤ ਵਧਾਈ ਹੈ, ਜਿਨ੍ਹਾਂ ਨੇ ਸਰਬਸੰਮਤੀ ਨਾਲ ਪੰਚਾਇਤ ਚੁਣੀ ਹੈ। ਮੇਰਾ ਵੀ ਕੋਈ ਬਹੁਤਾ ਯੋਗਦਾਨ ਨਹੀਂ ਆ ਵੀ ਮੈਂ ਤੁਹਾਡੇ ਕਹੇ ਦੇ ਜਿੱਦਾਂ ਤੁਸੀਂ ਮੈਨੂੰ ਕਿਹਾ ਤਾਂ ਮੈਂ ਖੜ੍ਹ ਜਾਣਾ ਤਾਂ ਆਪਣੇ ਭਾਈਚਾਰੇ ਮੈਂ ਸਹਿਮਤੀ ਕੀਤੀ, ਇੱਕ ਮਿਸਾਲ ਪੇਸ਼ ਕਰਨੀ ਹੈ ਭਈ ਅਸੀਂ ਸਰਬਸੰਮਤੀ ਦੀ ਪੰਚਾਇਤ ਬਣਾਈ। ਅਸੀਂ ਸਰਬਸੰਮਤੀ ਦਾ ਮਤਲਬ ਮਾਸਟਰ ਜੀ ਤੁਸੀਂ ਵੀ ਜਾਣਦੇ, ਅਸੀਂ ਵੀ ਜਾਣਦੇ ਹਾਂ ਕਿ ਤੁਸੀਂ ਵੀ ਪ੍ਰਧਾਨ ਰਹੇ, ਅਸੀਂ ਵੀ ਸਤਾਰਾਂ ਸਾਲ ਪ੍ਰਧਾਨ ਕੀਤੀ, ਵੀ ਸਾਰੇ ਲੋਕਾਂ ਨੂੰ ਇੱਕ ਸਾਰਤਾ ਨਾਲ ਦੇਖਣਾ, ਜਿਹੜਾ ਵੀ ਕੋਈ ਕੰਮ ਕਰਨਾ ਐਨ ਆਪਣੇ ਸੱਚੇ ਦਿਲ ਨਾਲ ਕਰਨਾ। ਊਣਤਾਈਆਂ ਹਰੇਕ ਇਨਸਾਨ 'ਚ ਰਹਿ ਜਾਂਦੀਆਂ, ਉਹ ਊਣਤਾਈਆਂ ਨੂੰ ਜਿੱਦਾਂ ਹਰਮੰਦਰ ਕਹੇ ਵੀ ਸਾਹਿਬ ਕਹਿ ਗਏ ਵੀ ਚਿਤਾਰਨਾ ਨਹੀਂ, ਕੋਈ ਨਹੀਂ ਬੰਦਾ ਚਿਤਾਰਦਾ ਹੁੰਦਾ। ਸੱਚੇ ਨੂੰ ਸੱਚਾ, ਝੂਠੇ ਨੂੰ ਕਹਿਣਾ ਝੂਠ ਕਹਿਣਾ ਜ਼ਰੂਰ ਚਾਹੀਦਾ। ਉਹ ਬੰਦੇ ਨੂੰ ਪਤਾ ਹੁੰਦਾ ਵੀ ਮੈਂ ਗਲਤ ਹੈ, ਜੇ ਉਹਨੂੰ ਗਲਤ ਨੂੰ ਗਲਤ ਜਿੱਦਾਂ ਅਸੀਂ ਪਿਛਲੀ ਪੰਚਾਇਤ ਨੂੰ ਸਾਥ ਦਿੱਤਾ, ਇੱਥੇ ਤੁਹਾਨੂੰ ਦਿੰਦੇ ਰਹਾਂਗੇ। ਜਿੱਥੇ ਵੀ ਸਾਡੀ ਲੋੜ ਹੋਵੇ ਉੱਥੇ ਅਸੀਂ ਜਾਣ ਨੂੰ ਤਿਆਰ ਆ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕਿਸੇ ਨਗਰ ਵਾਸੀ ਨੇ, ਕਿਉਂਕਿ ਸਮਾਂ ਕਾਫੀ ਹੋ ਗਿਆ ਤਾਂ ਸੰਗਤ ਇਸੇ ਕਰਕੇ ਅੱਜ ਘੱਟ ਆਈ, ਕਿਉਂਕਿ ਪਸ਼ੂਆਂ ਨੂੰ ਘਾਹ ਪਾਉਣ ਦਾ ਜਿਹੜਾ ਸਮਾਂ ਹੋ ਗਿਆ ਸੀ, ਨਹੀਂ ਤਾਂ ਅਸੀਂ ਤਾਂ ਅਨਾਉਂਸਮੈਂਟਾਂ ਦੋ ਤਿੰਨ ਵਾਰ ਕੀਤੀਆਂ। ਸੋ ਕੰਮਾਂ ਕਾਰਾਂ ਦੇ ਦਿਨ ਹੈ, ਕਿਸੇ ਨੇ ਬੋਲਣਾ ਹੋਵੇ ਤਾਂ ਦੋ ਮਿੰਟ ਵਾਸਤੇ ਉਹ ਸਟੇਜ ਤੇ ਆ ਸਕਦੇ। ਕਿਸੇ ਪੰਚ ਨੇ ਬੋਲਣਾ ਹੋਵੇ, ਆਪਣਾ ਕੁਝ ਦੱਸਣਾ ਹੋਵੇ ਜਾਂ ਆਪਣਾ ਲੋਕਾਂ ਨੂੰ ਵਾਅਦਾ ਕਰਨਾ ਹੋਵੇ ਕਿ ਮੈਂ ਵਧੀਆ ਢੰਗ ਦੇ ਨਾਲ ਪੰਚੀ ਕਰਾਂਗਾ, ਤਾਂ ਵੀ ਉਹਨਾਂ ਵਿੱਚੋਂ ਆ ਜਾਣ। ਧਰਮਪਾਲ ਜੀ, ਜਗਵਿੰਦਰ ਸਿੰਘ, ਬਖਸ਼ੀਸ਼ ਸਿੰਘ, ਕਿਸੇ ਨੇ ਆਉਣਾ ਹੋਵੇ ਆ ਜਾਓ, ਆ ਜਾਓ ਜਗਵਿੰਦਰ। ਤੇ ਹੁਣ ਸਰਪੰਚ ਸਾਹਿਬ ਆ ਸਕਦੇ ਤੇ ਸੰਗਤਾਂ ਦਾ ਧੰਨਵਾਦ ਕਰਨਗੇ ਤੇ ਉਹਨਾਂ ਤੋਂ ਬਾਅਦ ਫਿਰ ਸਨਮਾਨ ਕੀਤਾ ਜਾਣਾ ਹੈ ਸਾਰੇ ਪੰਚ ਸਾਹਿਬਾਨ ਦਾ ਤੇ ਸਰਪੰਚ ਸਾਹਿਬ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੀ ਨਗਰ ਬੈਂਸ ਦੀ ਸਾਧ ਸੰਗਤ ਜੀ, ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਬਹੁਤ ਸੁਭਾਗਾ ਭਰਿਆ ਸਾਡੇ ਨਗਰ ਵਾਸਤੇ। ਅੱਜ ਦਾ ਦਿਨ, ਅੱਜ ਨੂਰਪੁਰ ਬੇਦੀ ਦੇ ਵਿੱਚ ਜਦੋਂ ਮੈਂ ਗਿਆ ਤਾਂ ਸਾਡੇ ਨਗਰ ਦੀਆਂ ਤਾਰੀਫਾਂ ਦੇ ਪੁਲ ਬੰਨੇ ਜਾ ਰਹੇ ਸੀ ਕਿ ਪਿੰਡ ਬੈਂਸ ਨੇ ਇੱਕ ਅਜਿਹਾ ਇਤਿਹਾਸ ਸਿਰਜਿਆ ਕਿ ਜਿਹੜਾ ਨੂਰਪੁਰ ਬੇਦੀ ਦੀਆਂ ਇੱਕ ਸੌ ਅਠੱਤੀ ਪੰਚਾਇਤਾਂ ਦੇ ਵਿੱਚ ਅੱਜ ਪਿੰਡ ਬੈਂਸ ਦਾ ਨਾਂ ਇੱਕ ਨੰਬਰ ਤੇ ਗੱਜ ਰਿਹਾ, ਕਿ ਅੱਜ ਤੱਕ ਇੱਥੇ ਪਾਰਟੀਆਂ ਧੜੇਬੰਦੀਆਂ ਬਹੁਤ ਉਪਜੀਆਂ ਹੋਈਆਂ ਸੀ, ਪਰ ਜਿਹੜਾ ਪੰਥਕ ਪਿੰਡ ਕਹਾਉਂਦਾ ਨਗਰ ਬੈਂਸ, ਸੋ ਅੱਜ ਬੈਂਸ ਇਲਾਕੇ ਦੇ ਵਿੱਚ ਇੱਕ ਨਿਮਾਣਾ ਖੱਟ ਗਿਆ। ਬਹੁਤ ਵੱਡੀ ਦੇਣ ਹੈ ਨਗਰ ਦੀ, ਬਹੁਤ ਵੱਡੀ ਸੂਝ ਦਾ ਫੈਸਲਾ ਲਿਆ ਕਿ ਨਗਰ ਦੇ ਵਿੱਚ ਸਰਬਸੰਮਤੀ ਕੀਤੀ ਆ। ਸੋ ਜੇਕਰ ਨਗਰ ਨੇ ਅੱਜ ਸਰਬਸੰਮਤੀ ਕੀਤੀ ਹੈ, ਦਾਸ ਦੇ ਉੱਤੇ ਵਿਸ਼ਵਾਸ ਕੀਤਾ ਹੈ, ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਮੈਂ ਵੀ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਤੁਸੀਂ ਜੋ ਭਾਵਨਾਵਾਂ ਮੇਰੇ ਪ੍ਰਤੀ ਪ੍ਰਗਟ ਕੀਤੀਆਂ, ਮੈਂ ਉਹਨਾਂ ਭਾਵਨਾਵਾਂ ਦੀ ਕਦਰ ਕਰਦਾ, ਤੁਹਾਡੇ ਵਿਸ਼ਵਾਸ ਨੂੰ ਕਦੇ ਵੀ ਸੱਟ ਨਹੀਂ ਵੱਜਣ ਦਿੰਦਾ ਔਰ ਭਰੋਸਾ ਦਿਵਾਉਣਾ ਕਿ ਨਗਰ ਦੀ ਭਲਾਈ ਦੇ ਲਈ, ਨਗਰ ਦੇ ਵਿਕਾਸ ਦੇ ਲਈ, ਨਗਰ ਨੂੰ ਇੱਕ ਮਾਡਲ ਪਿੰਡ ਬਣਾਉਣ ਦੇ ਲਈ ਆਪਦੀ ਪੂਰੀ ਬਾਹ ਬਾਹ ਲਾ ਦਿਆਂਗਾ ਔਰ ਇਸ ਸੰਬੰਧੀ ਜੋ ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਹੋਏਗੀ, ਉਹ ਮੈਂ ਸਾਰੀ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਨਗਰ ਨੂੰ ਪਹਿਲੇ ਨੰਬਰ ਤੇ ਇੱਕ ਮਾਡਲ ਗ੍ਰਾਮ ਪਿੰਡ ਬਣਾਉਣ ਦੇ ਉੱਤੇ ਕੋਸ਼ਿਸ਼ ਕਰਾਂਗਾ। ਔਰ ਸਮਾਂ ਬਹੁਤ ਹੈ, ਜਿਵੇਂ ਪ੍ਰਧਾਨ ਜੀ ਨੇ ਗੱਲ ਕੀਤੀ ਹੈ, ਤੇ ਕਿਉਂਕਿ ਕੰਮਾਂ ਕਾਰਾਂ ਦੇ ਦਿਨ ਹੈ, ਜੀਰੀ ਦਾ ਵੀ ਸੀਜ਼ਨ ਹੈ, ਪਸ਼ੂਆਂ ਦਾ ਵੀ ਟਾਈਮ ਹੈ, ਔਰ ਮੈਂ ਸਭ ਤੋਂ ਪਹਿਲਾਂ ਮਤਲਬ ਜਿਹੜਾ ਹੈਗਾ ਖਾਲਸਾ ਸਪੋਰਟਸ ਕਲੱਬ ਜਿਹੜਾ ਸਾਡੇ ਨਗਰ ਦਾ, ਉਹਨਾਂ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਪਹਿਲ ਕਦਮੀ ਕੀਤੀ ਸੀ ਕਿ ਨਗਰ ਦੇ ਵਿੱਚ ਜਿਹੜੀ ਨਸ਼ੇ ਵਾਲੀ, ਔਰ ਇਹ ਜਿਹੜਾ ਪਹਿਲ ਕਦਮੀ ਸੀਗੀ, ਮੈਂ ਇਸ ਗੱਲ ਨੂੰ ਕਹਿਣਾ ਕਿ ਇਹ ਸਿਰਫ ਚੋਣਾਂ ਤੱਕ ਹੀ ਨਹੀਂ ਹੋਣੀ ਚਾਹੀਦੀ, ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਅੱਗੇ ਲੈ ਕੇ ਚੱਲੀਏ, ਕਿਉਂਕਿ ਜੋ ਪੰਜਾਬ ਦੇ ਅੱਜ ਹਾਲਾਤ ਬਣੇ ਹੋਏ ਆ, ਅਸੀਂ ਮਾਝਾ ਜਾਂ ਮਾਲਵੇ ਦੇ ਵਿੱਚ ਅੱਜ ਅਸੀਂ ਦੇਖਦੇ ਹਾਂ ਕਿ ਇੱਕ ਅਜੀਤ ਦੇ ਪੰਨਾ ਨੰਬਰ ਤਿੰਨ ਦੇ ਉੱਤੇ ਨਿਤ ਦਿਨ ਖਬਰਾਂ ਛਪਦੀਆਂ ਕਿ ਫਲਾਣੇ ਦਾ ਨੌਜਵਾਨ ਚਿੱਟੇ ਦੀ ਭੇਂਟ ਚੜ੍ਹ ਗਿਆ।
ਫਲਾਣੇ ਦਾ ਨੌਜਵਾਨ ਅੱਜ ਫਾਹਾ ਲੈ ਗਿਆ ਤੇ ਉਹ ਮਤਲਬ ਕਾਰਨ ਕੀ ਹੈ? ਸੋ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਜਦੋਂ ਤੁਸੀਂ ਪਹਿਲ ਕਦਮੀ ਕੀਤੀ ਹੈ, ਤੁਸੀਂ ਨਗਰ ਦੇ ਵਿੱਚ ਨਸ਼ੇ ਨੂੰ ਮੋੜਨ ਦੇ ਵਾਸਤੇ ਪੰਚਾਇਤ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਨਾਲ ਇਸ ਲੜਾਈ ਦੇ ਵਿੱਚ ਸਾਥ ਦੇਵੇਗੀ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਿਹੜਾ ਨਸ਼ਾ ਹੈ ਉਹ ਵਰਤੇ ਜਾਂ ਸਾਡੀ ਨੌਜਵਾਨੀ ਇਸ ਪਾਸੇ ਨੂੰ ਲੱਗੇ। ਵੈਸੇ ਹੀ ਸਾਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਸਾਡੇ ਜਿਹੜੇ ਨਗਰ ਦੀ ਨੌਜਵਾਨੀ ਹੈ ਉਹ ਪਹਿਲਾਂ ਹੀ ਨਸ਼ਾ ਰਹਿਤ ਹੈ। ਬਹੁਤ ਘੱਟ ਲੋਕ ਹੈਗੇ ਜਿਹੜਾ ਮਾੜਾ ਮੋਟਾ ਆਪਣਾ ਹਾਸਾ ਠੱਠਾ ਕਰ ਲੈਂਦੇ ਆ, ਪਰ ਜਿਹੜਾ ਪੰਜਾਬ ਦੇ ਵਿੱਚ ਅੱਜ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ, ਉਹ ਤੋਂ ਅਸੀਂ ਬਹੁਤ ਪਹਿਲਾਂ ਹੀ ਕੋਹਾਂ ਦੂਰ ਹੈ। ਔਰ ਅਸੀਂ ਇਸ ਵਾਸਤੇ ਪਹਿਲ ਕਦਮੀ ਕਰਨੀ ਹੈ ਕਿ ਜਿਹੜੇ ਆਪਣੀ ਨੌਜਵਾਨੀ ਹੈ ਉਹਨੂੰ ਸਿੱਖੀ ਦੇ ਨਾਲ ਜੋੜੀਏ ਤੇ ਨਸ਼ਿਆਂ ਤੋਂ ਦੂਰ ਕਰੀਏ। ਤੇ ਦੂਜਾ ਮੈਂ ਧਰਮ ਸਿੰਘ ਜੀ ਹੋਣਾ ਦਾ, ਮੇਰੇ ਵੱਡੇ ਬਾਈ ਜੀ ਹੈ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਨਗਰ ਦੀ ਵਿਕਾਸ ਨੂੰ ਨੀਹਾਂ ਤੇ ਲਿਆਉਣ ਦੇ ਲਈ, ਨਗਰ ਦੇ ਵਿੱਚ ਧੜੇਬੰਦੀਆਂ ਖਤਮ ਕਰਨ ਦੇ ਲਈ ਭਾਈਚਾਰਕ ਸਾਂਝ ਦਾ ਸਬੂਤ ਦਿੱਤਾ ਹੈ। ਤੁਹਾਡੇ ਵਾਸਤੇ ਦਰਿਆ ਦਿਲੀ ਹੈ, ਜਿੱਥੇ ਤੁਸੀਂ ਕਹੋਗੇ ਉੱਥੇ ਖਲੋਵਾਂਗੇ। ਨਗਰ ਦੇ ਵਿਕਾਸ ਵਾਸਤੇ ਹਮੇਸ਼ਾ ਤੁਹਾਨੂੰ ਮੋਹਰਾ ਲੈ ਕੇ ਚੱਲਾਂਗੇ। ਔਰ ਬਾਕੀ ਸਾਰੇ ਨਗਰ ਦਾ ਵਿਸ਼ਵਾਸ ਦਵਾਉਂਦੇ ਇਸ ਗੱਲ ਦਾ ਕਿ ਇਹੀ ਭਾਈਚਾਰਕ ਸਾਂਝ ਅਸੀਂ ਐਸੇ ਤਰ੍ਹਾਂ ਬਣਾ ਕੇ ਰੱਖਣੀ ਹੈ। ਕਿਸੇ ਵੀ ਕਿਸਮ ਦੀ ਜਿਹੜੀ ਕੁੜੱਤਣ ਹੈ ਉਹ ਆਪਸੀ ਭਾਈਚਾਰੇ ਦੇ ਵਿੱਚ ਪੈਦਾ ਨਹੀਂ ਹੋਣ ਦੇਣੀ। ਜਿਹੜਾ ਕੋਈ ਵੀ ਨਗਰ ਦਾ ਕੰਮ ਹੈ ਉਹ ਆਪਾਂ ਮਿਲ ਬੈਠ ਕੇ ਆਪਸੀ ਸਲਾਹ ਮਸ਼ਵਰੇ ਦੇ ਨਾਲ, ਜ਼ਰੂਰੀ ਨਹੀਂ ਕਿ ਆਪਦੇ ਜਿਹੜੇ ਸੱਤ ਪੰਚ ਹੈ ਉਹਨਾਂ ਵਾਰਡਾਂ ਦੇ ਨਾਲ ਕੋਈ ਨਗਰ ਦੇ ਬਹੁਤ ਸਾਰੇ ਪਤਵੰਤ ਹੈ, ਪਤਵੰਤੇ ਹੈ, ਕਮੇਟੀਆਂ ਹੈ, ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਹੈ। ਵੈਸੇ ਸਾਡੇ ਜਿਹੜੇ ਮੈਂਬਰ ਪੰਚਾਇਤਾਂ ਦੀ ਚੋਣ ਹੋਈ, ਸਾਰੇ ਵਾਰਡਾਂ ਦੇ ਵਿੱਚੋਂ ਬਹੁਤ ਹੀ ਸੂਝਵਾਨ ਸਾਡੇ ਮੈਂਬਰ ਪੰਚਾਇਤਾਂ ਦੀ ਚੋਣ ਹੋਈ ਹੈ। ਨਗਰ ਦੀ ਪੰਚਾਇਤ ਦੇ ਅੱਗੇ ਸਿਰ ਝੁਕਦਾ ਹੈ, ਕਿਉਂਕਿ ਇਹ ਇੱਕ ਮਿੰਨੀ ਪਾਰਲੀਮੈਂਟ ਹੁੰਦੀ ਹੈ, ਕਿਉਂਕਿ ਇੱਥੋਂ ਹੀ ਜਿਹੜੀ ਚੋਣ ਹੈ ਸਟਾਰਟ ਕੀਤੀ ਜਾਂਦੀ ਹੈ। ਨਗਰ ਦੀ ਸਰਪੰਚੀ ਤੋਂ ਲੈ ਕੇ ਦੇਸ਼ ਦੀ ਪਾਰਲੀਮੈਂਟ ਤੱਕ ਜਿਹੜੇ ਲੋਕ ਚੁਣ ਕੇ ਆਉਂਦੇ ਆ, ਸਭ ਤੋਂ ਪਹਿਲੀ ਜਿਹੜੀ ਚੋਣ ਹੈ ਉਹ ਗ੍ਰਾਮ ਇਕਾਈ ਮੰਨੀ ਜਾਂਦੀ ਹੈ। ਸੋ ਮੇਰਾ ਜਿਹੜੀ ਪੰਚਾਇਤ ਹੈ ਆਪਦੀ ਨਗਰ ਦੀ, ਉਹਦੇ ਅੱਗੇ ਸਿਰ ਝੁਕਦਾ ਔਰ ਵਿਸ਼ਵਾਸ ਦਿਵਾਉਂਦੇ ਆ ਆਪਦੇ ਪੰਚਾਇਤ ਵੱਲੋਂ, ਪਰਿਵਾਰ ਵੱਲੋਂ ਕਿ ਜੋ ਤੁਸੀਂ ਸੇਵਾ ਲਾਓਗੇ ਉਹ ਸੇਵਾ ਦੇ ਉੱਤੇ ਹਮੇਸ਼ਾ ਡਟ ਕੇ ਪਹਿਰਾ ਦੇਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਕਿਸੇ ਦੀ ਸ਼ਾਨ ਦੇ ਖਿਲਾਫ ਕੁਝ ਬੋਲ ਗਿਆ ਹੋਵਾਂ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਸ਼ਵਾਸ ਦਵਾ ਕੇ ਗਏ ਹੋ ਕਿ ਜੋ ਭਾਈਚਾਰਕ ਸਾਂਝ ਦੀ ਮਿਸਾਲ ਇਸ ਸਮੇਂ ਪੇਸ਼ ਹੋ ਰਹੀ, ਇਹਨਾਂ ਪੰਜਾਂ ਸਾਲਾਂ ਦੇ ਵਿੱਚ ਇਸੇ ਤਰ੍ਹਾਂ ਬਰਕਰਾਰ ਰੱਖਣਗੇ। ਸਾਨੂੰ ਆਸ ਵੀ ਹੈ ਤੁਹਾਡੀ ਪੰਚਾਇਤ ਤੋਂ, ਕਿਉਂਕਿ ਪੜ੍ਹੀ ਲਿਖੀ ਪੰਚਾਇਤ ਹੈ ਸਾਰੀ ਤੇ ਸਾਡੇ ਵੀ ਸਾਥੀ ਵਧੀਆ ਸਨ। ਹੁਣ ਪਿੱਛੋਂ ਇਹ ਆਵਾਜ਼ ਆ ਰਹੀ, ਵੈਸੇ ਮੈਂ ਆਪਣੇ ਤੌਰ ਤੇ ਕਹਿਣਾ ਕੋਈ ਚੰਗਾ ਨਹੀਂ ਸਮਝਦਾ ਕਿ ਸਾਡੀ ਟਰਮ ਖਤਮ ਹੋਈ ਹੈ ਤੇ ਸਾਬਕਾ ਸਰਪੰਚ ਬੀਬਾ ਬੀਬੀ ਜਸਵਿੰਦਰ ਕੌਰ ਪਹਿਲਾ ਸਰੋਪਾ ਕਹਿੰਦੇ ਉਹਨਾਂ ਨੂੰ ਦੇਣਾ ਕਿ ਟਰਮ ਖਤਮ ਹੋਈ। ਉਹਨਾਂ ਨੇ ਜੋ ਪੰਜ ਸਾਲ ਛੇ ਸਾਲ ਪੰਚਾਇਤੀ ਪੰਚਾਇਤ ਦੇ ਮੱਧ ਵਿੱਚ ਕੰਮ ਕੀਤਾ ਸਰਪੰਚ ਦੇ ਤੌਰ ਤੇ, ਤੇ ਉਹਨਾਂ ਨੂੰ ਪਹਿਲਾ ਸਰੋਪਾ ਦਿੱਤਾ ਜਾਣਾ। ਸੋ ਭਾਈ ਅਮਰੀਕ ਸਿੰਘ ਜੀ ਇਹ ਸਰੋਪਾ ਦੇਣਗੇ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਸੰਗ ਜੀ, ਸਿਰਫ ਇੱਕ ਮਿੰਟ ਲੈਣਾ ਕਿ ਸਾਡੀ ਸਾਰੀ ਪੰਚਾਇਤ ਪਖਾਨੇ ਬਣੇ, ਲੈਟਰੀਨਾਂ ਬਣੀਆਂ, ਬੜਾ ਮਨ ਨੂੰ ਸਕੂਨ ਰਹਿਣਾ ਕਿ ਇਹਨੂੰ ਆਉਣ ਵਾਲੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਵਰਤਣਾ ਔਰ ਵਧੀਆ ਢੰਗ ਦੇ ਨਾਲ, ਜਿਵੇਂ ਸਾਡੇ ਸਵਰਨ ਸਿੰਘ ਜੀ, ਮਤਲਬ ਪ੍ਰਧਾਨ ਜੀ ਔਰ ਸੈਕਟਰੀ ਸਾਹਿਬ ਨੇ ਕਿਹਾ, ਉਹਨਾਂ ਨੂੰ ਅਸੀਂ ਕਿਹਾ ਤੁਸੀਂ ਆਪਣੇ ਦੂਜਾ ਉੱਪਰਲੇ ਬੈਂਸ ਗੁਰਦੁਆਰਾ ਇੱਛਾ ਪੂਰਨ ਸਾਹਿਬ ਦੇ ਵਿੱਚ ਤੇ ਜੋ ਧਰਮਸ਼ਾਲਾ ਬਣੀ ਤੇ ਸਾਹਮਣੇ ਕਮਿਊਨਿਟੀ ਹਾਲ ਬਣਿਆ, ਉਹਦਾ ਵੀ ਸਾਨੂੰ ਸਕੂਨ ਹੈ। ਇੱਧਰ ਅਸੀਂ ਇੱਕ ਪਾਈਪਲਾਈਨ ਪਾਈ ਸੀ ਪਾਣੀ ਦੀ ਨਿਕਾਸੀ ਵਾਸਤੇ ਫੜ ਨੂੰ, ਉਹ ਵੀ ਸਾਡੀ ਟਿਪਸ ਦੇ ਉੱਤੇ ਹੈ। ਪੰਚਾਇਤ ਨੇ ਚਲੋ ਆਪਣੇ ਤੌਰ ਤੇ ਕਹਿ ਵੀ ਨਹੀਂ ਹੁੰਦਾ ਕਿ ਮੈਨੂੰ ਇਸ ਗੱਲ ਦਾ ਸਾਡੀ ਪੰਚਾਇਤ ਨੂੰ ਸਾਰੇ ਨੂੰ ਸਕੂਨ ਹੈ ਕਿ ਇੱਕ ਕੰਮ ਸਾਡਾ ਇਹ ਵਧੀਆ ਸੀ। ਬਾਕੀ ਤਾਂ ਚੱਲਦੇ ਰਹਿਣੇ, ਗਲੀਆਂ ਨਾਲੀਆਂ ਬਰਮਾਂ ਪੱਕੀਆਂ ਹੁੰਦੀਆਂ ਰਹਿਣੀਆਂ, ਹੋਰ ਕੰਮ ਹੁੰਦੇ ਰਹਿਣੇ। ਇਹ ਤਿੰਨ ਕੰਮ ਜਿਹੜੇ ਸਾਡੇ ਪ੍ਰਾਇੋਰਟੀ ਬੇਸ ਤੇ ਹੋਏ, ਇਹ ਅਸੀਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ, ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਹਿਯੋਗ ਦਿੱਤਾ। ਬੀਬੀ ਭੈਣ ਰੁਪਿੰਦਰ ਕੌਰ ਜੀ ਨੂੰ ਸਨਮਾਨ ਕੀਤਾ ਜਾਣਾ ਹੈ। ਆਪਣਾ ਮਨਦੀਪ ਕੌਰ ਜੀ ਹੋਣੀ ਆ ਜਾਣ, ਜੋ ਗੁਰੂ ਘਰ ਦੇ ਇੱਥੇ ਦੇ ਸੇਵਕ ਹਨ, ਸੇਵਾਦਾਰ, ਉਹਨਾਂ ਨੂੰ ਵੀ ਬੇਨਤੀ ਹੈ ਜਿਹੜੇ ਹਮੇਸ਼ਾ ਗੁਰੂ ਘਰ ਸੇਵਾ ਕਰਦੇ ਹਨ, ਮੁਬਾਰਕਬਾਦ ਤੇ ਉਹਨਾਂ ਨੂੰ ਸਰੋਪਾ ਦਿੱਤਾ ਜਾਵੇ। ਬੋਲੇ ਸੋ ਨਿਹਾਲ, ਸਤਿ ਸ੍ਰੀ। ਤੇ ਸਰਦਾਰ ਕਰਮ ਸਿੰਘ ਜੀ ਬੈਂਸ ਗੁਰਦੁਆਰਾ ਸਾਹਿਬ ਜੀ ਦੀ ਕਮੇਟੀ ਵੱਲੋਂ, ਸਾਰੇ ਨਗਰ ਵੱਲੋਂ। ਬੋਲੇ ਸੋ ਨਿਹਾਲ। ਵਾਰਡ ਨੰਬਰ ਇੱਕ ਤੋਂ ਪੰਜ ਬਣੇ ਹਨ ਬੀਬੀ ਗੁਰਨੈਬ ਕੌਰ ਜੀ, ਸਾਡੇ ਪਰਮ ਪਿਆਰੇ ਮਿੱਤਰ ਹਰਦਿਆਲ ਸਿੰਘ ਜੀ ਦੀ ਧਰਮ ਪਤਨੀ। ਇਹਨਾਂ ਤੋਂ ਬਾਅਦ ਸਾਡੇ ਧਰਮਪਾਲ ਜੀ ਉੱਪਰ ਬੈਂਸ ਤੋਂ ਪੰਚ ਹਨ ਦੋ ਨੰਬਰ ਵਾਰਡ ਤੋਂ। ਬੋਲੇ ਸੋ ਨਿਹਾਲ।
ਮੱਥਾ ਟੇਕ ਲੈਂਦੇ।
ਬੋਲੇ ਸੋ ਨਿਹਾਲ, ਸਤਿ ਸ੍ਰੀ। ਵਾਰਡ ਨੰਬਰ ਤਿੰਨ। ਬੋਲੇ ਸੋ ਨਿਹਾਲ, ਸਤਿ ਸ੍ਰੀ। ਵਾਰਡ ਨੰਬਰ ਚਾਰ ਤੋਂ ਬਖਸ਼ੀਸ਼ ਸਿੰਘ ਜੀ ਪੰਚ। ਇਹ ਸਾਰੇ ਜਿਨ੍ਹਾਂ ਨੂੰ ਸਨਮਾਨ ਕੀਤਾ ਜਾ ਰਿਹਾ, ਵਧੀਆ ਵਧੀਆ ਬੰਦੇ ਨੇ, ਤੁਸੀਂ ਸਾਰੇ ਇਹਨਾਂ ਨੂੰ ਜਾਣਦੇ, ਕੋਈ ਜਾਣਕਾਰੀ ਤੋਂ ਮੁਹਤਾਜ ਨਹੀਂ ਹੈ ਇਹਨਾਂ ਚੋਂ, ਔਰ ਬਹੁਤ ਵਧੀਆ ਪੰਚਾਇਤ ਸਾਰੇ ਨਗਰ ਨੇ ਰਲ ਮਿਲ ਕੇ ਚੁਣੀ ਹੈ। ਬੋਲੇ ਸੋ ਨਿਹਾਲ, ਸਤਿ।
ਵਾਰਡ ਨੰਬਰ ਪੰਜ ਤੋਂ ਮਨਦੀਪ ਕੌਰ ਜੀ ਲੰਬੜ। ਬੋਲੇ ਸੋ ਨਿਹਾਲ। ਵਾਰਡ ਨੰਬਰ ਛੇ ਤੋਂ ਬੋਲੇ ਸੋ ਨਿਹਾਲ। ਵਾਰਡ ਨੰਬਰ ਸੱਤ ਦਰ ਸਿੰਘ ਜੀ ਬੰਗਾ। ਇਹ ਬੰਗਾ ਪਰਿਵਾਰ ਦਾ ਵੀ ਅਸੀਂ ਪਿੰਡ ਵਾਲੇ ਦੇਣ ਨਹੀਂ ਦੇ ਸਕਦੇ, ਕਿਉਂਕਿ ਜੇ ਆਪਾਂ ਗਿਣਨ ਲੱਗ ਪਈਏ ਤੇ ਇਸ ਪਰਿਵਾਰ ਵੱਲੋਂ ਤਾਂ ਗਿਣਤੀ ਨਹੀਂ। ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਜੇਕਰ ਬੰਗਾ ਪਰਿਵਾਰ ਦੀ ਗੱਲ ਕਰੀਏ, ਆ ਪਾਰਕੀ ਸਾਹਿਬ ਇੱਕ ਗੇਟ ਜਾਣੀ ਮੈਂ ਗਿਣਾ ਨਹੀਂ ਸਕਦਾ ਕਿ ਇੰਨੇ ਢਾਈ ਲੱਖ ਰੁਪਈਆ ਇਹਨਾਂ ਦੇ ਚਾਚਾ ਜੀ ਨੇ ਆ ਲੈਟਰੀਨਾਂ ਵਾਸਤੇ ਦਿੱਤਾ ਸੀ। ਬਹੁਤ ਬਹੁਤ।
ਸਰਪੰਚ ਸਾਹਿਬ, ਵਾਰਡਾਂ ਦੇ ਸੱਤ ਪੰਚ, ਸਾਰੇ ਨਗਰ ਨੇ ਔਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਤੇ ਸਰਬਸੰਮਤੀ ਦੇ ਨਾਲ ਚੁਣੇ ਗਏ ਹਨ। ਸੋ ਸਾਰਿਆਂ ਨੂੰ ਭਾਈ ਵਧਾਈਆਂ। ਅਰਦਾਸ ਵੀ ਇਹੀ ਕਰੀ ਵੀ ਭਾਈ ਤੁਸੀਂ ਵੀ ਇਹੀ ਆਪਣੇ ਮਨ 'ਚ ਰੱਖਣਾ ਕਿ ਅਸੀਂ ਜਿਹੜਾ ਸਾਨੂੰ ਇਹ ਰੁਤਬਾ ਗੁਰੂ ਸਾਹਿਬ ਨੇ ਬਖਸ਼ਿਆ ਭਾਈ, ਉਹਦੇ ਤੇ ਪੂਰੇ ਉਤਰਨ ਦੀ ਕੋਸ਼ਿਸ਼ ਕਰਨੀ ਹੈ, ਅਰਦਾਸ ਕਰਨੀ ਹੈ, ਫਿਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਪੂਰੀ ਕਰਦੇ ਹਨ। ਸੋ ਮੈਂ ਪਹਿਲਾਂ ਬੈਠੇ ਤੇ ਜਦੋਂ ਇੱਥੇ ਗੱਲ ਕਰਦੇ ਸੀਗੇ ਭਈ ਜਿਸ ਤਰ੍ਹਾਂ ਬੱਚੇ ਜਿਹੜੇ ਹਨ ਪੜ੍ਹਦੇ ਹਨ, ਪਾਸ ਹੁੰਦੇ ਹਨ, ਉਹਨਾਂ ਦੇ ਅਸੀਂ ਜਿੱਦਾਂ ਦੇ ਤੇਤੀ ਪਰਸੈਂਟ ਜਿਹੜੇ ਆ ਨਾ ਉਹ ਨੰਬਰ ਲੈ ਕੇ ਪਾਸ ਹੋ ਜਾਂਦੇ ਹਨ। ਤੇ ਹੁਣ ਜਿਹੜੀ ਪਿਛਲੀ ਪੰਚਾਇਤ ਹੈ, ਮੈਨੂੰ ਲੱਗਦਾ ਵੀ ਉਹਨਾਂ ਨੂੰ ਤਾਂ ਜਿਹੜਾ ਸੱਤਰ ਅੱਸੀ ਵਾਲਾ ਪਰਸੈਂਟ ਨੰਬਰ ਜਿਹਨੂੰ ਮਿਲਦੇ ਨਾ, ਉਹ ਫਸਟ ਹੀ ਹੁੰਦਾ ਭਾਈ, ਕਿਉਂਕਿ ਸੌ ਪਰਸੈਂਟ ਦਾ ਉਹਨਾਂ ਨੇ ਵੀ ਇਹਨਾਂ ਤੋਂ ਵੱਧ ਨੰਬਰ ਲੈਣੇ ਭਾਈ। ਇਹ ਆਪਣੇ ਮਨ ਦੇ ਵਿੱਚ ਪ੍ਰਣ ਕਰਕੇ ਜਾਇਓ ਭਈ ਅਸੀਂ ਪਿਛਲੀ ਪੰਚਾਇਤ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਦੁਬਾਰਾ ਫੋਟੋ ਹੋਣ ਲੱਗੀ। ਨਵੀਨ।
ਕਰਾ ਲਓ, ਕਰਾ ਲਓ।
ਸੋ ਲਓ ਜੀ, ਇਹ ਤੇ ਪੰਚ ਸਰਪੰਚ ਸਭ ਇਕੱਠੇ ਹੋਏ ਵੇ ਤੇ ਜੀ, ਸ਼ੁਕਰਾਨਾ ਕੀਤਾ ਉਸ ਅਕਾਲ ਪੁਰਖ ਦਾ।
ਸਾਹਿਬ ਬਣੇ ਸਰਪੰਚ।
ਸੋ ਅੱਜ ਅੱਜ ਤੁਹਾਨੂੰ ਬਲੌਗ ਕਿੱਦਾਂ ਦਾ ਲੱਗਿਆ ਅੱਜ ਦਾ, ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਜੀ। ਤੁਸੀਂ ਕਰਦੇ ਨਹੀਂ ਹੈਗੇ, ਕਮੈਂਟ ਕਰਕੇ ਦੱਸਿਆ ਕਰੋ ਅਤੇ ਨਾਲੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਸਾਡੇ ਪੰਚ ਸਾਹਿਬ, ਅੱਗੇ ਆਉਣ ਲੱਗੇ ਜੀ ਸਰਪੰਚ ਸਾਹਿਬ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।